ਨਹਾ ਲਿਆ ਪੁੱਤ? ਫਟਾਫਟ ਪਾ ਕੇ ਕੱਪੜੇ ਤੇ ਫਿਰ ਮੈਂ ਬਸ ਤੇਰਾ ਸਿਰ ਵਾਹ ਕੇ ਨਾ ਫਿਰ ਮੈਂ ਆਟਾ ਗੁੰਨਦੀ ਹਾਂ। ਹਾਂਜੀ, ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੜ੍ਹਦੀ ਕਲਾ ਚੈਨਲ ਤੇ ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ। ਆਪਾਂ ਵਧੀਆ ਠੀਕ ਠਾਕ ਹਾਂ ਜੀ ਵਾਹਿਗੁਰੂ ਦੀ ਕਿਰਪਾ ਨਾਲ। ਆਸ ਕਰਦੇ ਹਾਂ ਕਿ ਮੇਰੇ ਭੈਣ ਭਰਾ ਵੀ ਸਾਰੇ ਵਧੀਆ ਠੀਕ ਠਾਕ ਹੋਣਗੇ। ਤੇ ਹੋਰ ਜੀ, ਬਹੁਤ ਵਧੀਆ ਜੀ, ਬਹੁਤ ਵਧੀਆ ਲਾਈਫ ਚੱਲ ਰਹੀ ਹੈ ਜੀ ਵਾਹਿਗੁਰੂ ਦੀ ਕਿਰਪਾ ਨਾਲ, ਪਰਮਾਤਮਾ ਦੀ ਕਿਰਪਾ ਨਾਲ, ਤੁਹਾਡੀ ਸਾਰਿਆਂ ਦੀ ਕਿਰਪਾ ਨਾਲ ਜੀ। ਬਹੁਤ ਵਧੀਆ ਕੰਮ ਧੰਦਾ ਹੋ ਰਿਹਾ। ਬਸ ਮੈਂ ਬਸ ਪਾਠ ਕਰਕੇ ਹਟੀ ਹਾਂ ਜੀ। ਸੱਤ ਵੱਜ ਗਏ ਸਹੀ। ਸਹਿਜ ਦੇ ਡੈਡੀ ਗੁਰਦੁਆਰੇ ਗਏ ਹੋਏ, ਸਹਿਜ ਨਹਾ ਕੇ ਹਟਿਆ ਤੇ ਹੁਣ ਸਕੂਲ ਦਾ ਟਾਈਮ ਚੇਂਜ ਹੋ ਗਿਆ ਅੱਜ ਇੱਕ ਤਰੀਕ ਤੋਂ। ਅੱਜ ਇੱਕ ਤਰੀਕ ਹੀ ਹੈ ਪੁੱਤਰਾ?
ਹੂੰ, ਮੈਂ ਕੈਲੰਡਰ ਚੇਂਜ ਕਰਨਾ ਭੁੱਲ ਗਿਆ।
ਚੱਲ ਕੋਈ ਨਹੀਂ, ਕੈਲੰਡਰ ਤਾਂ ਤੂੰ ਹੀ ਚੇਂਜ ਕਰਦਾ ਹੁੰਦਾ। ਕੈਲੰਡਰ ਤਾਂ ਜਦੋਂ ਵੀ ਚੇਂਜ ਕਰੇ ਸਹਿਜ ਹੀ ਕਰਦਾ ਹੁੰਦਾ। ਤੇ ਹੋਰ ਠੀਕ ਆ ਜੀ, ਵਧੀਆ ਹੈ ਨਾ। ਵਾਹਿਗੁਰੂ ਦੀ ਕਿਰਪਾ ਨਾਲ ਸਾਰਾ ਕੁਛ ਵਧੀਆ ਹੋ ਰਿਹਾ। ਪਾਠ ਕਰ ਲਿਆ, ਬਸ ਸਹਿਜ ਦਾ ਸਿਰ ਵਾਹ ਕੇ ਫਿਰ ਮੈਂ ਆਟਾ ਗੁੰਨਦੀ ਹਾਂ। ਤੇ ਹੋਰ ਠੀਕ ਠਾਕ ਆ ਜੀ, ਹੈ ਨਾ। ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ ਤੇ ਸ਼ੁਰੂ ਤੋਂ ਲੈ ਕੇ ਐਂਡ ਤੱਕ ਸਾਰਾ ਬਲੌਗ ਵੇਖਿਆ ਕਰੋ ਤਾਂ ਕਿ ਤੁਹਾਨੂੰ ਸਾਰੀ ਜੋ ਵੀ ਵੀਡੀਓ ਦੇ ਵਿੱਚ ਆਪਾਂ ਕੋਈ ਵੀ ਚੀਜ਼ ਦਿਖਾਉਂਦੇ ਹਾਂ ਜਾਂ ਕੋਈ ਵੀ ਕੰਮ ਧੰਦਾ ਜਾਂ ਕੋਈ ਗੱਲਬਾਤ ਕੁਝ ਵੀ ਕਰਦੇ ਹਾਂ, ਹੈ ਨਾ, ਤੁਹਾਨੂੰ ਸਾਰਿਆਂ ਨੂੰ ਉਸ ਚੀਜ਼ ਦਾ ਪਤਾ ਲੱਗ ਸਕੇ। ਜੇ ਸਾਰਾ ਬਲੌਗ ਧਿਆਨ ਨਾਲ ਦੇਖੋਗੇ ਤਾਂ ਜੀ ਫੇਰ ਪਤਾ ਲੱਗਦਾ ਹੈ ਨਾ ਉਸ ਚੀਜ਼ ਦਾ। ਤੇ ਹੋਰ ਠੀਕ ਠਾਕ ਆ ਜੀ, ਹੈ ਨਾ। ਮੌਸਮ ਪੂਰਾ ਚੇਂਜ ਹੋ ਗਿਆ, ਪਰ ਹਾਲੇ ਮੈਂ ਸਰਦੀ ਵਾਲੇ ਕੱਪੜੇ ਕੱਢੇ ਨਹੀਂ ਗੇ। ਮੇਰਾ ਟਾਈਮ ਹੀ ਨਹੀਂ ਲੱਗਿਆ ਜੀ ਸਰਦੀ ਵਾਲੇ ਕੱਪੜੇ ਕੱਢਣ ਦਾ, ਕੰਮ ਧੰਦਾ ਇੰਨਾ ਹੋ ਜਾਂਦਾ ਹੈਗਾ। ਤੇ ਅੱਜ ਆਪਣੇ ਗੁਰਦੁਆਰਾ ਸਾਹਿਬ ਅਖੰਡ ਪਾਠ ਪ੍ਰਕਾਸ਼ ਹੋਣਾ ਹੈਗਾ ਤੇ ਉੱਧਰ ਵੀ ਆਪਾਂ ਜਾਵਾਂਗੇ। ਬਾਬਾ ਜੀ ਆਵਾਜ਼ ਦੇ ਰਹੇ ਆ। ਹਾਂਜੀ, ਗੁਰੂ ਨਾਨਕ ਦੇਵ ਜੀ ਦਾ ਹੈਪੀ ਬਰਥਡੇ ਆ ਰਿਹਾ ਹੈਗਾ, ਗੁਰਪੁਰਬ, ਤੇ ਹੁਣ ਫਿਰ ਆਪਣੇ ਤਾਂ ਅਖੰਡ ਪਾਠ ਖੁੱਲ੍ਹਦਾ ਹੁੰਦਾ ਜੀ। ਤੇ ਦਿਨ ਇੰਨਾ ਚਿੱਟਾ ਚੜ੍ਹ ਗਿਆ ਜੀ ਬਾਹਰ। ਬਸ ਗੁਰਦੁਆਰੇ ਆ ਕੇ ਫਿਰ ਦੁਕਾਨ ਦਾ ਬਾਹਰ ਖੋਲ੍ਹਣ ਜਾਣਗੇ ਤੇ ਆਪਾਂ ਬਸ ਸਹਿਜ ਦਾ ਸਿਰ ਵਾਹ ਕੇ ਆਟਾ ਗੁੰਨਦੇ ਹਾਂ। ਆਟਾ ਗੁੰਨ ਕੇ ਆਪਾਂ ਸਬਜ਼ੀ ਬਣਾਉਣੀ ਹੈ। ਸਵਾ ਕੁ ਅੱਠ ਵਜੇ ਆਊਗੀ ਵੈਨ ਤੇ ਉਦੋਂ ਤੱਕ ਸਹਿਜ ਨੂੰ ਰੈਡੀ ਕਰ ਦਿਆਂਗੇ। ਨਾਲੇ ਬਸ ਅੱਜ ਨਾਲ ਹੀ ਸਾਰਾ ਕੰਮ ਨਿਬੜ ਜਾਣਾ, ਫਿਰ ਉਸ ਤੋਂ ਬਾਅਦ ਮਸ਼ੀਨ ਲਾ ਦਿਆਂਗੇ, ਕੱਪੜੇ ਪਾ ਦਿਆਂਗੇ ਮਸ਼ੀਨ 'ਚ। ਤੇ ਚਲੋ ਆਪਾਂ ਤੁਹਾਨੂੰ ਕਰਦੇ ਹਾਂ, ਥੋੜ੍ਹੇ ਚਿਰ 'ਚ ਮਿਲਾਂਗੇ। ਆਪਾਂ ਸਹਿਜ ਦਾ ਸਿਰ ਵਾਹ ਕੇ ਆਟਾ ਊਟਾ ਗੁੰਨ ਲਈਏ, ਫਿਰ ਵੈਨ ਨਾ ਆ ਜਾਏ ਕਿਤੇ। ਹੋਰ ਵਧੀਆ ਜੀ। ਸਹਿਜ ਦੀ ਚੁੰਨੀ ਦੀ ਮੈਂ ਤੈਅ ਮਾਰਤੀ ਹੈ, ਪਰਨਾ ਇਹਨੇ ਬੰਨ੍ਹ ਲੈਣਾ। ਤੇ ਚਲੋ ਠੀਕ ਹੈ ਜੀ।
ਪਤਾ ਨਹੀਂ ਕਿਉਂ ਦੋ ਦਿਨ ਹੋ ਗਏ ਤੜਕੇ ਜਦੋਂ ਨਹਾ ਕੇ ਨਿਕਲਦੇ, ਪਰ ਮੈਂ ਪੱਖਾ ਛੱਡ ਲੈਂਦੀ ਹਾਂ ਜੀ। ਨਹਾ ਕੇ ਮੈਨੂੰ ਘਬਰਾ ਪੈਂਦਾ ਅਤੇ ਫਿਰ ਮੈਨੂੰ ਛਿੱਕਾਂ ਲੱਗ ਜਾਂਦੀਆਂ। ਛਿੱਕਾਂ ਤਾਂ ਲੱਗਣੀਆਂ ਚਾਹੀਦੀਆਂ ਜਦੋਂ ਨਹਾ ਕੇ ਆਪਾਂ ਪੱਖੇ ਨਾਲ ਬਹਿ ਜਾਂਦੇ ਹਾਂ। ਪੱਖੇ ਜੱਕ ਜਿਹੀ ਨਹੀਂ ਆਉਂਦੀ ਜੀ ਪੱਖੇ ਬਿਨਾਂ, ਪਤਾ ਨਹੀਂ ਕਾਹਤੋਂ। ਅਤੇ ਊਂ ਤਾਂ ਚੱਲਦਾ ਥੋੜ੍ਹਾ ਜਿਹਾ ਹੁੰਦਾ, ਇਸ ਤਰ੍ਹਾਂ ਇੰਨਾ ਕੁ ਚੱਲਦਾ, ਪਰ ਫਿਰ ਵੀ ਛੱਡ ਲਈਦਾ।
ਚਾਰ ਤੇ ਚੱਲਦਾ ਜੀ ਸਾਡਾ ਪੱਖਾ।
ਇਹਦਾ ਬਟਨ ਜਿਹਾ ਐਕਸਪਾਇਰ ਹੀ ਹੋਇਆ ਪਿਆ ਬਸ। ਸਹਿਜ ਹੋ ਗਿਆ ਜੀ, ਕੱਪੜੇ ਪਾ ਲਏ ਰੈਡੀ। ਸਤਿ ਸ਼੍ਰੀ ਅਕਾਲ ਬੁਲਾਓ ਪੁੱਤ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਆਪਾਂ ਵੀ ਹੈ ਨਾ ਇੰਨੇ ਜਲਦੀ ਜਲਦੀ ਤਿਆਰ ਹੋ ਕੇ ਸਕੂਲ ਜਾਂਦੇ ਹੁੰਦੇ ਸੀਗੇ, ਅਤੇ ਹੁਣ ਅੱਜ ਤਾਂ ਸਹਿਜ ਅੱਧਾ ਘੰਟਾ ਲੇਟ ਉੱਠਿਆ ਗਾ। ਪਰ ਫਿਰ ਵੀ ਜੀ ਹੈ ਨਾ ਔਖਾ ਤਾਂ ਹੋ ਹੀ ਜਾਂਦਾ ਤੜਕੇ ਤੜਕੇ ਉੱਠ ਕੇ ਬੱਚਿਆਂ ਨੂੰ ਸਕੂਲ ਜਾਣਾ। ਜੇ ਆਪਾਂ ਨਹੀਂ ਪੜ੍ਹਾਉਂਦੇ ਤਾਂ ਫਿਰ ਕੋਈ ਗੱਲਬਾਤ ਹੀ ਨਹੀਂ ਬਣਦੀ, ਪੜ੍ਹਾਈ ਵੀ ਜ਼ਰੂਰੀ ਆ। ਆ ਗਏ ਆ ਜੀ ਗੁਰਦੁਆਰੇ। ਲਿਆਓ ਜੀ ਦੇਗ ਦੇ ਹੀ ਦਿਓ।
ਮੈਨੂੰ ਤਾਂ ਨਹੀਂ ਦੇਣਾ।
ਵਾਹਿਗੁਰੂ। ਦੇਗ ਅੱਜ ਬੜੀ ਸਵਾਦ ਆ।
ਹਾਂ।
ਚਲੋ ਜੀ, ਮੈਂ ਬਸ ਸਹਿਜ ਦੀ ਗੁੱਤ ਕਰਦੇ ਹਾਂ ਅਤੇ ਆਪਾਂ ਫੇਰ ਕਰਦੇ ਹਾਂ ਤੁਹਾਡੇ ਨਾਲ ਗੱਲਬਾਤ। ਇੱਕ ਆਪਾਂ ਸੂਟ ਕੱਢੀ ਜਾਂਦੇ ਹਾਂ ਜੀ, ਤਾਂ ਹਾਲੇ ਕਾਫੀ ਪਿਆ ਹੈ, ਕਿਉਂਕਿ ਮੂਹਰੇ ਦੋ ਸੂਟ ਹੋਰ ਸੀਗੇ, ਉਹ ਕੱਢ ਕੇ ਆਪਾਂ ਦੇ ਤੇ ਅਤੇ ਬਸ ਇਹਦੇ ਤੱਕ ਹਲੇ ਆਇਆ ਹੀ ਨਹੀਂ ਗਿਆ, ਹੈ ਨਾ ਜੀ। ਕਲਰ ਬਹੁਤ ਪਿਆਰਾ, ਮਸਟਰਡ ਜਿਹਾ ਕਲਰ ਹੈ ਅਤੇ ਇਹ ਬਸ ਆਪਾਂ ਕੱਢ ਦੇਣਾ। ਅਤੇ ਇਹ ਵਾਲਾ ਸੂਟ ਆਪਣਾ ਕੰਪਲੀਟ ਹੋ ਗਿਆ, ਤਕਰੀਬਨ ਤਕਰੀਬਨ ਹੀ ਹੋਇਆ ਪਿਆ। ਬਸ ਇਹਨੂੰ ਪ੍ਰੈਸ ਕਰਕੇ ਅਤੇ ਰੱਖ ਦੇਣਾ, ਜਦੋਂ ਉਹਨਾਂ ਨੇ ਲਿਜਾਣਾ ਹੋਇਆ ਲੈ ਜਾਣਗੇ। ਇਹ ਸੂਟ ਦੇ ਡਿਜ਼ਾਇਨ ਅਤੇ ਇਹ ਵਾਲੀ ਜਿਹੜੀ ਕਢਾਈ ਹੈ ਨਾ ਜੀ, ਮੇਰੇ ਦਿਲ ਨੂੰ ਲੱਗੀ ਹੋਈ ਹੈ, ਪਤਾ ਨਹੀਂ ਕਿਉਂ ਜੀ, ਮੈਨੂੰ ਬਹੁਤ ਪਿਆਰੀ ਲੱਗਦੀ ਹੈ, ਬਹੁਤ ਹੀ ਜ਼ਿਆਦਾ ਵਧੀਆ ਲੱਗਦੀ ਹੈ। ਅਤੇ ਹੁਣ ਆਪਾਂ ਇਹੀ ਡਿਜ਼ਾਇਨ ਦਾ ਬਲੈਕ ਸੂਟ ਕੱਢਣਾ ਹੈਗਾ, ਉਹ ਵੀ ਕਸਟਮਰ ਦਾ, ਬਾਹਰੋਂ ਆ ਜੀ ਉਹ ਸੂਟ ਆਪਣੇ ਕੋਲ। ਅਤੇ ਇਹਦੇ ਪਏ ਆ ਜੀ ਆਪਣੇ ਕੋਲ ਪਲੇਨ ਬਰਬਰੀ 'ਚ ਆ, ਮਸਲੀਨ ਆ ਅਤੇ ਪਿਓਰ ਪਸ਼ਮੀਨੇ 'ਚ ਆ ਅਤੇ ਸੈਲਫ ਪ੍ਰਿੰਟ ਦੇ ਉੱਪਰ ਹੈਗੇ ਆ ਜੀ। ਇਹ ਆਪਣੇ ਤਿਆਰ ਕਰਾਏ ਹੋਏ ਆ ਜੀ। ਅਤੇ ਇੱਧਰ ਆ ਗਈ ਹੈ ਜੀ ਪੱਛਮ ਸਾਰੀ।
ਅਤੇ ਬਾਕੀ ਵਧੀਆ ਜੀ, ਠੀਕ ਠਾਕ ਹੈ ਨਾ। ਅਤੇ ਕਈ ਲੋਕ ਨਾ ਕਮੈਂਟ ਕਰਦੇ ਆ ਵੀ ਕਮੈਂਟ ਹੁਣ ਆਏ ਆ ਨਾ ਜੀ, ਮੈਂ ਕਿਹੜਾ ਸਾਰਾ ਦਿਨ ਮੋਬਾਇਲ 'ਤੇ ਹੀ ਬੈਠੀ ਰਹਿੰਦੀ ਹਾਂ ਵੀ ਮੈਨੂੰ ਕੋਈ ਹੋਰ ਕੰਮ ਹੈ ਨਹੀਂ ਗਾ। ਅਤੇ ਬਾਅਦ ਵਿੱਚ ਮੈਨੂੰ ਸ਼ੋਅ ਤਾਂ ਹੋ ਜਾਂਦੇ ਵੀ ਕਮੈਂਟ ਆਇਆ ਹੋਇਆ ਗਾ ਅਤੇ ਨਹੀਂ ਰਿਪਲਾਈ ਹੁੰਦਾ, ਵੀ ਚਲੋ ਛੇਤੀ ਨਹੀਂ ਹੁੰਦਾ ਜਾਂ ਕਿੱਦਾਂ ਕੁਛ ਵੀ, ਅਤੇ ਬਾਅਦ 'ਚ ਨਾ ਉਹ ਕਮੈਂਟਾਂ ਨੂੰ ਡਿਲੀਟ ਕਰ ਦਿੰਦੇ ਆ ਕਰਕੇ। ਅਤੇ ਚਲੋ ਕੋਈ ਗੱਲ ਨਹੀਂ ਜੀ, ਵੈਸੇ ਪਤਾ ਲੱਗ ਹੀ ਜਾਂਦਾ ਹੁੰਦਾ ਕਮੈਂਟ ਕਿਹਨੇ ਕੀਤਾ, ਕਿਹਦੀ I D ਤੋਂ ਆਇਆ, ਕਿੱਦਾਂ ਕੁਛ ਕਿੱਦਾਂ ਕੁਛ, ਸਾਰਾ ਕੁਛ ਪਤਾ ਲੱਗ ਜਾਂਦਾ ਹੁੰਦਾ। ਅਤੇ ਨੋਟੀਫਿਕੇਸ਼ਨ ਆ ਜਿਹੜੀ ਉਹ ਤੁਹਾਨੂੰ ਸਾਰਿਆਂ ਨੂੰ ਪਤਾ ਆਪਣੇ ਕੋਲੇ ਪਹੁੰਚ ਹੀ ਜਾਂਦੀ ਹੈ, ਹੈ ਨਾ ਜੀ। ਅਤੇ ਵੀ ਚਲੋ ਕਰਨਾ ਕਮੈਂਟ ਕਰੋ, ਕੋਈ ਗੱਲ ਨਹੀਂ, ਹੈ ਨਾ। ਕਮੈਂਟ ਵੀ ਚੰਗੇ ਮਾੜੇ, ਜਦੋਂ ਕੋਈ ਵੀ ਰਸਤੇ 'ਤੇ ਆਪਾਂ ਚੱਲਦੇ ਹਾਂ ਅਤੇ ਗਰਦ ਮਿੱਟੀ ਤਾਂ ਆਪਣੇ 'ਤੇ ਪੈਂਦੀ ਪੈਂਦੀ ਆ, ਹੈ ਨਾ। ਅਤੇ ਪਰ ਜੇ ਰਸਤਾ ਖਰਾਬ ਆ ਤਾਂ ਫੇਰ ਹੀ ਗਰਦ ਮਿੱਟੀਆਂ ਪੈਂਦੀ ਹੈ। ਕੋਈ ਗੱਲ ਨਹੀਂ ਜੀ, ਉਹ ਵੀ ਗਰਦ ਨੇ ਵੀ ਪੈਣਾ, ਮਿੱਟੀ ਨੇ ਵੀ ਪੈਣਾ, ਧੂੜਾਂ ਨੇ ਵੀ ਉੱਠਣਾ ਹੀ ਹੈ, ਹੈ ਨਾ। ਪਰ ਮੈਂ ਇੰਨੀ ਕੁ ਗੱਲ ਜਾਣਦੀ ਹਾਂ, ਵਾਹਿਗੁਰੂ ਤੋਂ ਡਰ ਕੇ ਕਹਿੰਦੇ ਹਾਂ ਜੀ ਆਪਾਂ ਵੀ ਜੇ ਕਿਸੇ ਦਾ ਚੰਗਾ ਨਹੀਂ ਨਾ ਕਰ ਸਕਦੇ ਤਾਂ ਮਾੜਾ ਕਰਕੇ ਪਿਛਾਂਹ ਨਾ ਡਿੱਗਿਆ ਕਰੋ, ਮਾੜੇ 'ਚ ਵੀ ਅਗਲੇ ਦੇ ਨਾਲ ਖੜ੍ਹਿਆ ਕਰੋ। ਠੀਕ ਹੈ ਜੀ। ਅਤੇ ਕਮੈਂਟ ਕਰਨਾ ਕਰੋ, ਪਰ ਫਿਰ ਜੇ ਉਹਨੂੰ ਕਰ ਵੀ ਦਿੱਤਾ, ਫਿਰ ਅਗਲੇ ਨੂੰ ਪੜ੍ਹਨ ਦਾ ਮੌਕਾ ਤਾਂ ਦੇ ਦਿਓ, ਫਿਰ ਡਿਲੀਟ ਕਾਹਤੋਂ ਕਰ ਦਿੰਦੇ ਆ? ਠੀਕ ਹੈ, ਏਡੇ ਏਡੇ ਅਹੁਦਿਆਂ 'ਤੇ ਹੋ ਗਏ ਵੀ ਲੋਕ ਕਮੈਂਟ ਡਿਲੀਟ ਕਰ ਦਿੰਦੇ। ਇਹ ਤਾਂ ਮੈਂ ਤਾਂ ਇੱਕ ਆਮ ਜਿਹੀ ਇਨਸਾਨ ਆ, ਆਮ ਜਿਹੀ ਵੀ ਨਹੀਂ, ਮੈਂ ਤਾਂ ਆਪਦੇ ਆਪ ਨੂੰ ਕੁਛ ਵੀ ਨਹੀਂ ਸਮਝਦੀ, ਕੁਛ ਹੈ ਹੀ ਨਹੀਂ ਜੀ। ਆਪਾਂ ਵਾਹਿਗੁਰੂ ਦੇ ਦਿੱਤੇ ਹੋਏ ਇੱਕ ਸਵਾਸਾਂ ਦੀ ਪੂੰਜੀ ਆਪਣੇ ਕੋਲੇ, ਬਸ ਉਹਦੇ ਆਸਰੇ ਨਾਲ ਚੱਲ ਰਹੇ ਹਾਂ। ਪਲੀਜ਼ ਡਿਲੀਟ ਨਾ ਕਰਿਆ ਕਰੋ ਕਮੈਂਟ, ਠੀਕ ਹੈ ਜੀ। ਕਮੈਂਟ ਪੜ੍ਹਨ ਦੀ, ਅਗਲੇ ਨੂੰ ਜਵਾਬ ਦੇਣ ਦੀ ਹਿੰਮਤ ਰੱਖਿਆ ਕਰੋ। ਅਤੇ ਬਾਕੀ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ, ਮੈਨੂੰ ਇੰਨੀ ਇੰਗਲਿਸ਼ ਨਹੀਂ ਪੜ੍ਹਨੀ ਆਉਂਦੀ, ਮੈਂ ਪੰਜਾਬੀ 'ਚ ਪੜ੍ਹਦੀ ਹਾਂ। ਪਰ ਬਟ ਜੇ ਕੋਈ ਵੀ ਕੋਈ ਚੀਜ਼ ਨੋਟੀਫਿਕੇਸ਼ਨ, ਕੋਈ ਵੀ ਇੱਦਾਂ ਦਾ ਕੋਈ ਮੈਸੇਜ ਵਗੈਰਾ ਆਉਂਦਾ, ਮੈਂ ਉਹਦਾ ਸਕਰੀਨਸ਼ੋਟ ਲੈ ਕੇ ਰੱਖ ਲੈਂਦੀ ਹੁੰਦੀ, ਮੈਂ ਬੇਟੀ ਨੂੰ ਪੜ੍ਹਾ ਲੈਂਦੀ ਹਾਂ, ਬੇਟੀ ਮੈਨੂੰ ਦੱਸ ਦਿੰਦੀ ਸਾਰਾ ਕੁਛ। ਅਤੇ ਅਤੇ ਡਿਲੀਟ ਨਾ ਕਰਿਆ ਕਰੋ ਜੀ ਕਮੈਂਟ, ਮੈਨੂੰ ਪਤਾ ਲੱਗ ਜਾਂਦਾ ਕਮੈਂਟ ਕਿਹਦੀ I D ਤੋਂ ਆਇਆ ਹੋਇਆ, ਸਭ ਕੁਛ ਪਤਾ ਲੱਗ ਜਾਂਦਾ ਜੀ। ਅਤੇ ਜਦੋਂ ਲੋੜ ਹੁੰਦੀ ਹੈ ਉਦੋਂ ਤਾਂ ਸਭ ਜੀ ਜੀ ਕਰਦੇ ਆ, ਮੂੰਹ ਵੀ ਮੇਰੇ ਘਰ ਵੱਲ ਕਰ ਕਰ ਲੰਘਦੇ ਆ, ਅਤੇ ਜਦੋਂ ਲੋੜ ਨਹੀਂ ਹੁੰਦੀ ਉਦੋਂ ਮੈਨੂੰ ਵੇਖਦੇ ਵੀ ਨਹੀਂ ਹੈਗੇ ਵੀ ਕਿਤੇ ਸੁਖਬੀਰ ਮੱਥੇ ਨਾ ਲੱਗ ਜੇ, ਅਤੇ ਮੂੰਹ ਐਂ ਕਰਕੇ ਲੰਘ ਜਾਂਦੇ ਆ। ਕੋਈ ਗੱਲ ਨਹੀਂ ਜੀ, ਲੰਘ ਲਓ, ਮੈਨੂੰ ਸਭ ਦਾ ਪਤਾ ਕੋਈ ਕਿੱਥੋਂ ਲੰਘਦਾ ਕਿੱਥੋਂ ਟੱਪਦਾ, ਕੋਈ ਟੈਨਸ਼ਨ ਨਹੀਂ ਹੈਗੀ ਜੀ ਮੈਨੂੰ। ਜੋ ਮੇਰੇ ਵਾਹਿਗੁਰੂ ਨੇ ਦੇਣਾ ਜਾਂ ਚੰਗਾ ਮਾੜਾ ਜੋ ਵੀ ਦੇਣਾ ਮੈਨੂੰ ਦੇ ਹੀ ਦੇਣਾ। ਪਰ ਮੇਰੀ ਇੱਕ ਖਾਸੀਅਤ ਹੈ ਵੀ ਮੇਰੇ ਤੋਂ ਨਾ ਕਿਸੇ ਦੀ ਗੱਲ ਲੁਕੋ ਕੇ ਨਹੀਂ ਰੱਖੀ ਜਾਂਦੀ, ਚਾਹੇ ਉਹ ਮੇਰਾ ਕੋਈ ਰੈਲੇਟਿਵ ਹੈ, ਚਾਹੇ ਕੋਈ ਉਹ ਮੇਰਾ ਪਿੰਡ 'ਚੋਂ ਆ, ਚਾਹੇ ਕੋਈ ਪੋਲੀਟਿਕਸ਼ਨ ਆ। ਮੇਰੀ ਜੋ ਵੀ ਮੈਂ ਅੱਜ ਗੱਲਾਂ ਕੀਤੀਆਂ ਸਾਰੀਆਂ ਪੋਲੀਟਿਕਸ਼ਨ ਦੇ ਨਾਲ ਰਿਲੇਟਡ ਹੈ, ਅਤੇ ਸਮਝਣ ਵਾਲੇ ਸਮਝ ਜਾਣਗੇ, ਨਾਟ ਟੈਨਸ਼ਨ ਜੀ। ਅਤੇ ਬਾਕੀ ਮੈਨੂੰ ਇੱਕ ਚੀਜ਼ ਹੋਰ ਕਿਸੇ ਨੇ ਨਵੀਂ ਸਿਖਾਈ ਹੋਈ ਹੈ ਵੀ ਜੇ ਕਿਹਾ ਸੁਣਿਆ ਕਿਸੇ ਨੂੰ ਮਾਫ ਕਰਨ ਨੂੰ ਕਹਿ ਦਈਏ ਤਾਂ ਮਾਫੀ ਨਹੀਂ ਮਿਲਦੀ, ਤੇ ਚਲੋ ਸੱਤ ਵਚਨ ਕਹਿ ਦਿੰਦੇ ਹਾਂ ਜੀ। ਮੇਰੇ ਕਿਸੇ ਖਾਸ ਨੇ ਮੈਨੂੰ ਕਿਸੇ ਮੈਸੇਜ 'ਤੇ ਸੱਤ ਵਚਨ ਰਿਪਲਾਈ ਕੀਤਾ ਹੋਇਆ, ਮੈਨੂੰ ਸੱਤ ਵਚਨਾਂ ਦਾ ਤਾਂ ਪਤਾ ਨਹੀਂ ਵੀ ਕੀ ਮਤਲਬ ਆ ਕੀ ਨਹੀਂ ਹੈਗਾ, ਬਟ ਲਿਖਿਆ ਹੋਇਆ ਆਇਆ ਅਤੇ ਉਹ ਮੈਨੇ ਇਸੀ ਮੇਂ ਠੋਕ ਦਿਆ, ਰਿਪਲਾਈ ਕਰ ਦਿਆ। ਚਲੋ ਉਸਕੇ ਪਾਸ ਵੀ ਵੀਡੀਓ ਚਲੀ ਜਾਏਗੀ।
ਬਾਕੀ ਵਧੀਆ ਜੀ, ਹੈ ਨਾ, ਅਖੰਡ ਪਾਠ ਖੁੱਲ੍ਹ ਚੁੱਕਾ ਗੁਰਦੁਆਰਾ ਸਾਹਿਬ ਬਾਬੇ ਨਾਨਕ ਦੇ ਹੈਪੀ ਬਰਥਡੇ 'ਤੇ। ਅਤੇ ਸਵੇਰੇ ਤਾਂ ਆਪਾਂ ਹੁਣ ਨਹੀਂ ਗਏ, ਸ਼ਾਮ ਨੂੰ ਜਾਵਾਂਗੇ, ਸਹਿਜ ਆ ਜਾਊਗਾ। ਅਤੇ ਚਲੋ, ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ ਅਤੇ ਵੇਖਣੀ ਜ਼ਰੂਰ ਜੀ, ਸ਼ੁਰੂ ਤੋਂ ਐਂਡ ਤੱਕ ਸਾਰੀ ਵੀਡੀਓ ਵੇਖਣੀ, ਤਾਂ ਕਿ ਜੀ ਤੁਹਾਡੇ ਮੈਸੇਜਾਂ ਦਾ ਤੁਹਾਨੂੰ ਰਿਪਲਾਈ ਮਿਲ ਸਕੇ, ਜਾਂ ਜਿਹੜੇ ਮੈਸੇਜ ਤੁਸੀਂ ਡਿਲੀਟ ਕਰਦੇ ਆ ਉਹਦਾ ਵੀ ਤੁਹਾਨੂੰ ਸਾਰਾ ਰਿਜ਼ਲਟ ਮਿਲ ਸਕੇ। ਐਂਡ 'ਤੇ ਹੁਣ ਲਾਸਟ 'ਤੇ ਆਪਾਂ ਇਹੀ ਕਹਾਂਗੇ ਜੀ, ਸੱਤ ਵਚਨ। ਓਕੇ ਬਾਏ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ, ਪਿਆਰੇ ਪਿਆਰੇ ਕਮੈਂਟ ਕਰਿਆ ਕਰੋ ਅਤੇ ਡਿਲੀਟ ਨਾ ਕਰਿਆ ਕਰੋ, ਮੈਨੂੰ ਪੜ੍ਹ ਲੈਣ ਦਿਆ ਕਰੋ ਜੀ, ਤਾਂ ਕਿ ਮੇਰੇ ਕੋਲੇ ਅਗਲੀ ਵੀਡੀਓ ਬਣਾਉਣ ਦਾ ਸਾਰਾ ਵਧੀਆ ਰਿਜ਼ਲਟ ਮਿਲ ਸਕੇ। ਠੀਕ ਹੈ ਜੀ, ਚਲੋ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਅਤੇ ਕਮੈਂਟ ਕਰਿਓ ਜੀ। ਘੰਟੀ ਵਾਲਾ ਬਟਨ ਦੱਬ ਲਿਆ ਕਰੋ ਤਾਂ ਕਿ ਤੁਹਾਡੇ ਕੋਲ ਸਾਰੀ ਵਧੀਆ ਨੋਟੀਫਿਕੇਸ਼ਨ ਪਹੁੰਚ ਸਕੇ। ਅਤੇ ਆਪਾਂ ਕਰਦੇ ਹਾਂ ਕੰਮ ਧੰਦਾ ਅਤੇ ਗੁੱਸੇ ਨੂੰ ਮਨ ਚੋਂ ਕੱਢਦੇ ਹਾਂ। ਅਤੇ ਨੈਕਸਟ ਬਲੌਗ ਦਾ ਤੁਸੀਂ ਇੰਤਜ਼ਾਰ ਕਰੋ ਜੀ। ਅਤੇ ਪਲੀਜ਼ ਜੇ ਕਮੈਂਟ ਕੀਤੇ ਤੇ ਡਿਲੀਟ ਨਹੀਂ ਕਰਨੇ ਜੀ, ਠੀਕ ਹੈ? ਕਮੈਂਟ ਕਰਕੇ ਡਿਲੀਟ ਨਹੀਂ ਕਰਨੇ, ਮੈਨੂੰ ਪੜ੍ਹ ਲੈਣ ਦਿਆ ਕਰੋ। ਹਾਂ, ਜੇ ਨਹੀਂ ਕਰਨੇ ਤੇ ਕਰਿਆ ਹੀ ਨਾ ਕਰੋ। ਓਕੇ ਜੀ, ਬਾਏ ਬਾਏ, ਸੱਤ ਵਚਨ ਜੀ।